ਜਿਹੜੀ ਇੰਡਸਟਰੀ ਹੈ ਨਾ, 5500 ਮਿਲਰ ਹੈ, ਇਹ ਕਿਸਾਨ ਹਿਤੈਸ਼ੀ ਹੈ। ਕਿਸਾਨਾਂ ਦਾ ਝੋਨਾ ਤੇ ਕੇਂਦਰ ਦੇ ਵਿੱਚ ਪੂਲ ਨਾਲ ਰਾਈਸ ਦੇਣਾ, ਉਹਦੇ ਅਸੀਂ 5500 ਮਿਲਰ ਕਰਦੇ ਹਾਂ। ਲੇਕਿਨ ਪਿਛਲੇ ਦਿਨੀਂ ਦੇ ਵਿੱਚ ਕੁਝ ਬਲੈਕਮੇਲ ਹੋ ਰਹੇ ਹੈ ਕੁਝ ਆਫੀਸਰਾਂ ਕਰਕੇ।
ਬਲੈਕਮੇਲ ਸ਼ਬਦ ਤੁਸੀਂ ਵਰਤਿਆ ਕਿ ਤੁਹਾਨੂੰ ਕੀਤਾ ਜਾ ਰਿਹਾ, ਉਹਦਾ ਕੋਈ ਤਾਂ ਆਧਾਰ ਹੋਏਗਾ ਨਾ, ਕਿ ਥੋੜੀ ਬਹੁਤੀ ਤੁਹਾਡੇ ਵੱਲੋਂ ਕੋਈ ਗੜਬੜ ਤਾਂ ਨਹੀਂ ਕਿ ਉਸੇ ਕਰਕੇ ਉਹਨਾਂ ਨੂੰ ਮੌਕਾ ਮਿਲ ਗਿਆ ਬਲੈਕਮੇਲ ਕਰਨ ਦਾ?
ਉਹ ਮਸ਼ੀਨ ਦੇ ਕੱਢੇ ਹੋਏ ਮਾਲ ਨੂੰ ਰਿਜੈਕਟ ਕਰ ਦਿੰਦੇ ਨੇ। ਅਸੀਂ ਤਾਂ ਸੀਬੀਆਈ ਦੀ ਇਨਕੁਆਇਰੀ ਕਰਾ ਕੇ ਹਟਣੀ ਹੈ।
ਤੁਹਾਨੂੰ ਇਹ ਗੱਲ ਖੁੱਲ੍ਹ ਕੇ ਕਹਿਣ ਤੋਂ ਪਹਿਲਾਂ ਡਰ ਨਹੀਂ ਲੱਗਿਆ, ਸਹਿਮ ਨਹੀਂ ਲੱਗਿਆ ਕਿਤੇ ਕੱਲ੍ਹ ਨੂੰ ਤਾਲੇ ਨਾ ਲੱਗ ਜਾਣ ਸਾਡੀਆਂ ਮਿੱਲਾਂ ਨੂੰ?
ਅਸੀਂ ਤਾਂ ਤਾਲੇ ਲਾ ਕੇ ਆਏ ਹਾਂ। ਜੇ ਸਾਡੇ ਨਾਲ ਕੋਈ ਪੰਗਾ ਲਾਊਗਾ ਨਾ ਜੀ, ਅਸੀਂ ਵੀ ਇਹਨਾਂ ਦੇ ਤਾਲੇ ਲਵਾ ਦਿਆਂਗੇ। ਸਾਨੂੰ ਇਸ ਗੱਲ ਦੀ ਕੋਈ ਘਬਰਾਹਟ ਨਹੀਂ ਕਿ ਅਸੀਂ ਗਲਤ ਨਹੀਂ ਕੰਮ ਕਰਦੇ। ਪਿਛਲੇ 15 ਸਾਲ ਦੇ ਵਿੱਚ ਇੱਕ ਵੀ ਰਾਈਸ ਮਿਲਰ ਦੀ ਕੁਆਲਿਟੀ ਦੀ ਕੰਪਲੇਂਟ ਨਹੀਂ ਆ। ਇਹਨਾਂ ਦੀਆਂ ਸੀਬੀਆਈ ਨੇ ਚੈੱਕ ਕਰ ਲਿਆ, ਇਹਨਾਂ ਦੇ ਅੰਦਰੋਂ ਪੈਸੇ ਮਿਲੇ, ਇਹਨਾਂ ਤੋਂ ਬੜੇ ਦੇ ਬੜੇ ਅਧਿਕਾਰੀ ਅਰੈਸਟ ਹੋਏ ਨੇ। ਇਹਨਾਂ ਦੇ 150 ਮਿਲਰ ਜਿਹੜਾ ਹੈਗਾ ਅਧਿਕਾਰੀਆਂ ਨੂੰ ਡਿਸਮਿਸ ਕੀਤਾ ਗਿਆ। ਸੀਬੀਆਈ ਨੇ ਸ਼ਾਇਦ ਇਹਨਾਂ ਨੂੰ ਥੋੜਾ ਡਿਸਮਿਸ ਕੀਤਾ ਕਿਸੇ ਨੂੰ। ਔਰ ਇਹਨਾਂ ਦੀ ਲੜਾਈ ਵੀ ਹੈ ਇਹਨਾਂ ਦੀ ਆਪਸੀ। ਇੱਕ ਬੰਦਾ ਆਉਂਦਾ ਚੈੱਕ ਕਰਨ ਪਹਿਲਾਂ, ਜੇ ਉਹ ਪੈਸੇ ਨਹੀਂ ਦਿੰਦਾ, ਉਹ ਆ ਕੇ ਉਹਦਾ ਮਾਲ ਰਿਜੈਕਟ ਕਰ ਦਿੰਦਾ ਟੀਏ ਦਾ। ਉਹ ਟੀਏ ਮਿਲਰ ਨੂੰ ਕਹੂਗਾ ਜੀ ਪੈਸੇ, ਉਹ ਫਿਰ ਉਹਨੂੰ ਦੇਗਾ। ਫਿਰ ਇੱਕ ਬੰਦਾ ਦਿੱਲੀ ਤੋਂ ਆ ਜਾਏਗਾ ਚੈੱਕ ਕਰਨ। ਇੱਕ ਸਿਸਟਮ ਬਣਿਆ ਹੋਇਆ।
ਪੰਜਾਬ ਰਾਈਸ ਮਿਲਰਜ਼ ਐਸੋਸੀਏਸ਼ਨ ਦੇ ਆਗੂ ਖੜੇ ਨੇ, tarsem singh saini ਜੀ ਨੇ, ਭਾਰਤ ਭੂਸ਼ਣ ਬਿੰਟਾ ਜੀ ਨੇ, ਔਰ ਇਹਨਾਂ ਦੇ ਨਾਲ ਗੱਲ ਕਰਾਂਗੇ ਕਿ ਇਹਨਾਂ ਨੂੰ ਇਹੋ ਜਿਹੀ ਕਿਹੜੀ ਪ੍ਰੋਬਲਮ ਜਾਂ ਕਿਹੜੀ ਦਿੱਕਤ ਆਈ ਹੈ ਕਿ ਪ੍ਰੈਸ ਕਾਨਫਰੰਸ ਕਰਕੇ chandigarh ਤੋਂ ਦੱਸਣਾ ਪੈ ਰਿਹਾ ਹੈ ਕਿ ਸਾਡੇ ਨਾਲ ਧੱਕਾ ਹੋ ਰਿਹਾ। ਵਪਾਰੀ ਜ਼ਿਆਦਾ ਖੁੱਲ੍ਹ ਕੇ ਬੋਲਦੇ ਨਹੀਂ ਕਿ ਨੁਕਸਾਨ ਹੋ ਜਾਂਦਾ ਬਿਜ਼ਨਸ ਦਾ, ਪਰ ਫਿਰ ਵੀ ਖੁੱਲ੍ਹ ਕੇ ਸਾਹਮਣੇ ਆਏ ਨੇ। ਵਜ੍ਹਾ ਕੀ ਐਸੀ ਕਿਹੜੀ ਮਜਬੂਰੀ ਹੈ, ਸਾਰੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਜਾਣਨਾ ਜੀ, ਕਿਉਂਕਿ ਪ੍ਰੈਸ ਕਾਨਫਰੰਸ ਦੇ ਵਿੱਚ ਕਾਫੀ ਗੱਲਾਂ ਤੁਸੀਂ ਦੱਸ ਦਿੱਤੀਆਂ, ਪਰ ਜਿਹੜੇ ਲੋਕ ਹੁਣ ਸੁਣ ਰਹੇ ਆ ਉਹਨਾਂ ਨੂੰ ਦੱਸੋ ਕਿ ਤੁਹਾਡੀ ਮਿਲਰਜ਼ ਐਸੋਸੀਏਸ਼ਨ ਵਾਲਿਆਂ ਦੀ ਪ੍ਰੋਬਲਮ ਕੀ ਹੈ, ਦਿੱਕਤ ਕੀ ਹੈ, ਤੰਗ ਕੌਣ ਕਰਦਾ?
ਤੰਗ ਦੇਖੋ, ਅਸੀਂ ਇੱਕ ਜਿਹੜੀ ਇੰਡਸਟਰੀ ਹੈ ਨਾ, 5500 ਮਿਲਰ ਹੈ, ਇਹ ਕਿਸਾਨ ਹਿਤੈਸ਼ੀ ਹੈ। ਕਿਸਾਨਾਂ ਦਾ ਝੋਨਾ ਤੇ ਕੇਂਦਰ ਦੇ ਵਿੱਚ ਪੂਲ ਨਾਲ ਰਾਈਸ ਦੇਣਾ, ਉਹਦੇ ਅਸੀਂ 5500 ਮਿਲਰ ਕਰਦੇ ਹਾਂ। ਲੇਕਿਨ ਪਿਛਲੇ ਦਿਨੀਂ ਦੇ ਵਿੱਚ ਕੁਝ ਬਲੈਕਮੇਲ ਹੋ ਰਹੇ ਹੈ ਕੁਝ ਆਫੀਸਰਾਂ ਕਰਕੇ। ਕੇਂਦਰ ਸਰਕਾਰ ਨੇ ਐਨਾਲਿਸਿਸ ਦੇ ਮੀਟਰ ਲਾਏ, AGA ਮਸ਼ੀਨਾਂ ਲਾਈਆਂ, ਉਹਦੇ ਕਰਕੇ ਸਾਨੂੰ ਬੜੀ ਰਿਲੀਫ ਮਿਲੀ ਸੀ। ਲੇਕਿਨ ਕੁਝ ਕਰਪਟ ਅਫਸਰਾਂ ਨੂੰ ਉਹ ਬਰਦਾਸ਼ਤ ਨਹੀਂ ਹੋਇਆ, ਉਹਨਾਂ ਦੇ ਵਿੱਚ ਹੇਰ ਫੇਰ ਕਰਕੇ ਉਹ ਮਸ਼ੀਨਾਂ ਨੂੰ ਫਰਕ ਨਾਲ ਬਣਾਇਆ ਗਿਆ।
ਬਲੈਕਮੇਲ ਸ਼ਬਦ ਤੁਸੀਂ ਵਰਤਿਆ ਕਿ ਤੁਹਾਨੂੰ ਕੀਤਾ ਜਾ ਰਿਹਾ, ਉਹਦਾ ਕੋਈ ਤਾਂ ਆਧਾਰ ਹੋਏਗਾ ਨਾ, ਕਿ ਥੋੜੀ ਬਹੁਤੀ ਤੁਹਾਡੇ ਵੱਲੋਂ ਕੋਈ ਗੜਬੜ ਤਾਂ ਨਹੀਂ ਕਿ ਉਸੇ ਕਰਕੇ ਉਹਨਾਂ ਨੂੰ ਮੌਕਾ ਮਿਲ ਗਿਆ ਬਲੈਕਮੇਲ ਕਰਨ ਦਾ?
ਉਹਦਾ ਮੇਨ ਤਰੀਕਾ ਹੀ ਇਹੀ ਹੈ ਕਿ ਅਸੀਂ ਬਲੈਕਮੇਲ ਦਾ ਪਰਪਸ ਕੀ ਹੈ। ਸਾਡਾ ਇੱਕ ਗੱਡੀ ਜਿਹੜੀ ਹੈਗੀ ਹੈ ਉਹ ਤਕਰੀਬਨ 7-8 ਲੱਖ ਰੁਪਏ ਦੀ ਕੋਸਟ ਕਰਦੀ ਹੈ। ਅਸੀਂ ਜਦੋਂ ਉੱਥੇ ਡੰਪ ਕਰ ਦਿੰਦੇ ਹਾਂ ਉਸ ਗੱਡੀ ਨੂੰ, ਜਦੋਂ ਡੰਪ ਹੋ ਜਾਂਦੀ ਹੈ ਡਿਪੂ ਦੇ ਵਿੱਚ, ਤਾਂ ਉਹਨੂੰ ਕੁਆਲਿਟੀ ਇੰਸਪੈਕਟਰ ਨੇ ਪਾਸ ਕਰਨਾ ਹੁੰਦਾ। ਹੁਣ ਸਾਡੀ ਜਿਹੜੀ ਪਾਸ ਕਰਨ ਵਾਲਾ ਸਿਸਟਮ ਹੈ ਉਹ ਆਟੋਮੈਟਿਕ ਜਿਹੜਾ ਗ੍ਰੇਨ ਐਨਾਲਾਈਜ਼ਰ ਕਰਨ ਲੱਗ ਗਿਆ। ਹੁਣ ਅਸੀਂ ਰਜਿਸਟ ਕਰਦੇ ਹਾਂ ਵੀ ਅਸੀਂ ਪੈਸੇ ਨਹੀਂ ਦੇਣੇ, ਤੇ ਉਹ ਜਿਹੜੇ ਮੈਨੂਅਲ SOP ਕੱਢੀਆਂ ਨੇ, ਇਹਦੇ ਨਾਲ ਉਹਨਾਂ ਨੂੰ ਇੱਕ ਪਾਵਰ ਮਿਲ ਗਈ ਕਿ ਤੁਸੀਂ ਮੈਨੂਅਲ ਚੈੱਕ ਕਰ ਸਕਦੇ ਹੋ, ਭਾਵ ਜਿਹੜਾ ਬੰਦਾ ਖਰਾਬ ਕਰਦਾ ਉਹਨੂੰ ਚੈੱਕ ਕਰ ਲਓ, ਚੈੱਕ ਕਰ ਸਕਦੇ ਹੋ ਮੈਨੂਅਲ। ਉਹ ਮਸ਼ੀਨ ਦੇ ਕੱਢੇ ਹੋਏ ਮਾਲ ਨੂੰ ਰਿਜੈਕਟ ਕਰ ਦਿੰਦੇ ਨੇ। So that is the way of the blackmailing.
ਇਹ ਕਿੰਨੇ ਕੁ ਮਿੱਲਾਂ ਵਾਲਿਆਂ ਨੂੰ ਪਰੇਸ਼ਾਨੀ ਆ ਰਹੀ ਹੈ? ਤੁਸੀਂ 5500 ਪੰਜਾਬ ਦੀਆਂ ਹੀ ਦੱਸੀਆਂ, ਕਿੰਨੇ ਕੁ ਜਣਿਆਂ ਨੂੰ ਆ ਰਹੀ ਪਰੇਸ਼ਾਨੀ?
ਲਗਭਗ ਜ਼ਿਆਦਾਤਰ ਮਿੱਲਾਂ ਨੂੰ ਆ ਰਹੀ ਹੈ। ਜਿਹੜੇ ਬੰਦੇ ਬਹੁਤੇ ਸ਼ਰੀਫ ਨੇ, ਉਹ ਪੈਸੇ ਦੇਈ ਜਾਂਦੇ ਅੰਦਰ ਵੜ ਵੜ ਕੇ। ਔਰ ਮੈਂ ਉਹਨਾਂ ਮਿਲਰਾਂ ਨੂੰ ਵੀ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਜਦੋਂ CBI ਦੀ ਇਨਕੁਆਇਰੀ ਹੋਣੀ ਹੈ ਨਾ, ਵਿੱਚ ਸ਼ੈਲਰ ਵਾਲੇ ਪਹਿਲਾਂ ਵੀ ਇੱਕ ਯਾਦ ਹੋਊਗਾ, ਸ਼ੈਲਰ ਵਾਲਾ ਰਗੜਿਆ ਗਿਆ ਸਾਡੇ। ਹਾਂਜੀ, CBI ਨੇ ਛੱਡਣਾ ਕਿਸੇ ਨੂੰ ਨਹੀਂ ਆ। ਤੇ ਜਿਹੜੇ ਬੰਦੇ ਪੈਸੇ ਵੀ ਦਿੰਦੇ ਨੇ ਨਾ, ਨੰਬਰ ਸ਼ੈਲਰ ਵਾਲਿਆਂ ਦਾ ਵੀ ਆ ਜਾਣਾ ਉਹਨਾਂ ਦਾ। ਸੋ ਅਸੀਂ ਤਾਂ CBI ਦੀ ਇਨਕੁਆਇਰੀ ਕਰਾ ਕੇ ਹਟਣੀ ਹੈ, ਇਹਨੂੰ ਬਦਲਾ ਕੇ CBI inquiry ਕਰਾਉਣ ਤੇ ਆ। ਸੋ ਇਹ ਧੰਦਾ ਅਸੀਂ ਬੰਦ ਕਰਾਉਣਾ ਯਾਰ। ਅਸੀਂ ਇੱਕ ਐਡੀ ਬੜੀ ਇੰਡਸਟਰੀ ਹੈ ਔਰ ਜਿਹੜੀ ਕਿ ਐਗਰੋ ਬੇਸ ਇੰਡਸਟਰੀ ਹੈ, ਹਿੰਦੁਸਤਾਨ ਦੀ, ਪੰਜਾਬ ਦੀ ਰੀੜ੍ਹ ਦੀ ਹੱਡੀ ਹੈ, ਕਿਸਾਨੀ ਦੀ, ਆੜ੍ਹਤੀਆਂ ਦੀ, ਲੇਬਰ ਦੀ, ਟਰਾਂਸਪੋਰਟਰ the, and ਅਸੀਂ ਇੰਨਾ ਰੈਵਨਿਊ ਜਨਰੇਟ ਕਰਦੇ ਹਾਂ ਤੇ ਜਦ ਸਾਨੂੰ ਅੱਜ ਕੋਈ ਲੁੱਟੀ ਜਾਊਗਾ, ਜੇ ਸਾਨੂੰ ਕੋਈ ਕਹਿਣ ਵਾਲਾ ਬੰਦਾ ਹੈਗਾ ਵੀ ਹਾਂ ਵੀ ਤੁਸੀਂ ਪਰਵਾਹ ਨਾ ਕਰੋ, ਅਸੀਂ ਖੜ੍ਹੇ ਹਾਂ। So that is why we are crying here.
ਤੁਸੀਂ ਜਿਵੇਂ ਖੁੱਲ੍ਹ ਕੇ ਸਾਹਮਣੇ ਆਏ ਹੋ, ਦੱਸ ਰਹੇ ਆ ਕਿ ਕਿਹੜੇ ਕਿਹੜੇ ਕਰਪਟ ਅਫਸਰ ਆ ਜਿਹੜੇ ਸਾਨੂੰ ਤੰਗ ਕਰਦੇ ਆ ਪੈਸੇ ਬਣਾਉਣ ਦੀ ਖਾਤਰ ਜਾਂ ਕਾਲੀ ਕਮਾਈ ਕਰਨਾ ਚਾਹੁੰਦੇ ਆ। ਤੁਹਾਨੂੰ ਇਹ ਗੱਲ ਖੁੱਲ੍ਹ ਕੇ ਕਹਿਣ ਤੋਂ ਪਹਿਲਾਂ ਡਰ ਨਹੀਂ ਲੱਗਿਆ, ਸਹਿਮ ਨਹੀਂ ਲੱਗਿਆ ਕਿਤੇ ਕੱਲ੍ਹ ਨੂੰ ਤਾਲੇ ਨਾ ਲੱਗ ਜਾਣ ਸਾਡੀਆਂ ਮਿੱਲਾਂ ਨੂੰ?
ਬਿਲਕੁਲ ਜੀ, ਅਸੀਂ ਤਾਂ ਤਾਲੇ ਲਾ ਕੇ ਆਏ ਹਾਂ। ਜੇ ਸਾਡੇ ਨਾਲ ਕੋਈ ਪੰਗਾ ਲਾਊਗਾ ਨਾ ਜੀ, ਅਸੀਂ ਵੀ ਇਹਨਾਂ ਦੇ ਤਾਲੇ ਲਵਾ ਦਿਆਂਗੇ। ਅਸੀਂ ਹੁਣ ਤਾਲੇ ਤਾਂ ਇਹਨਾਂ ਦੇ ਲਵਾਉਣੇ ਨੇ, ਸਾਨੂੰ ਇਸ ਗੱਲ ਦੀ ਕੋਈ ਘਬਰਾਹਟ ਨਹੀਂ ਕਿ ਅਸੀਂ ਗਲਤ ਨਹੀਂ ਕੰਮ ਕਰਦੇ। ਤਾਲੇ ਤਾਂ ਤਾਂ ਹੋਵੇ ਜੇ ਅਸੀਂ ਕੰਮ। ਪਿਛਲੇ 15 ਸਾਲ ਦੇ ਵਿੱਚ ਇੱਕ ਵੀ ਰਾਈਸ ਮਿਲਰ ਦੀ ਕੁਆਲਿਟੀ ਦੀ ਕੰਪਲੇਂਟ ਨਹੀਂ ਆ, ਪਰ ਇਹਨਾਂ ਦੀਆਂ CBI ਨੇ ਚੈੱਕ ਕਰ ਲਿਆ, ਇਹਨਾਂ ਦੇ ਅੰਦਰੋਂ ਪੈਸੇ ਮਿਲੇ, ਇਹਨਾਂ ਤੋਂ ਬੜੇ ਦੇ ਬੜੇ ਅਧਿਕਾਰੀ ਅਰੈਸਟ ਹੋਏ ਨੇ, ਇਹਨਾਂ ਦੇ 150 ਮਿਲਰ ਜਿਹੜਾ ਹੈਗਾ ਅਧਿਕਾਰੀਆਂ ਨੂੰ ਡਿਸਮਿਸ ਕੀਤਾ ਗਿਆ। CBI ਨੇ ਸ਼ਾਇਦ ਇਹਨਾਂ ਨੂੰ ਥੋੜ੍ਹਾ ਡਿਸਮਿਸ ਕੀਤਾ ਕਿਸੇ ਨੂੰ।
ਕਿੰਨੇ ਕੁ ਅਫਸਰ ਤੁਹਾਨੂੰ ਲੱਗਦਾ ਮੋਟੇ ਤੌਰ ਤੇ ਜਿਹੜੇ ਇਸ ਕਮਾਈ ਦੇ ਵਿੱਚ ਲੱਗੇ ਹੋਏ ਆ ਵੀ ਅਸੀਂ ਬਣਾ ਲਈਏ, ਆਪਦਾ ਢਿੱਡ ਭਰ ਲਈਏ?
ਇਹ ਜੀ ਜਿਹੜੇ ਜਿੰਨਾ ਵੀ ਫੀਲਡ ਸਟਾਫ ਹੈ ਤੇ ਉਹਨਾਂ ਨੂੰ ਪੈਟਰਨਾਈਜ਼ ਕਰਦੇ ਨੇ, ਜਿਹੜੇ ਬੇਸਿਕਲੀ ਕੁਆਲਿਟੀ ਜਿਹੜਾ ਸਟਾਫ ਹੈ ਉਹਨੂੰ ਪੈਟਰਨਾਈਜ਼ ਕਰਨ ਵਾਲੇ ਬੰਦੇ ਨੇ। ਔਰ ਇਹਨਾਂ ਦੀ ਲੜਾਈ ਵੀ ਹੈ ਇਹਨਾਂ ਦੀ ਆਪਸੀ। ਇੱਕ ਬੰਦਾ ਆਉਂਦਾ ਚੈੱਕ ਕਰਨ ਪਹਿਲਾਂ, ਜੇ ਉਹ ਪੈਸੇ ਨਹੀਂ ਦਿੰਦਾ, ਉਹ ਆ ਕੇ ਉਹਦਾ ਮਾਲ ਰਿਜੈਕਟ ਕਰ ਦਿੰਦਾ ਟੀਏ ਦਾ। ਉਹ ਟੀਏ ਮਿਲਰ ਨੂੰ ਕਹੂਗਾ ਜੀ ਪੈਸੇ, ਉਹ ਫਿਰ ਉਹਨੂੰ ਦੇਗਾ। ਫਿਰ ਇੱਕ ਬੰਦਾ ਦਿੱਲੀ ਤੋਂ ਆ ਜਾਏਗਾ ਚੈੱਕ ਕਰਨ। ਇੱਕ ਸਿਸਟਮ ਬਣਿਆ ਹੋਇਆ ਕਿ ਸਾਰੀ ਚੇਨ ਬਣੀ ਹੋਈ ਹੈ, ਉਹਨੂੰ ਉਸੇ ਤਰ੍ਹਾਂ ਕਲੈਕਟ ਕਰਦੇ ਨੇ ਪੈਸਿਆਂ ਨੂੰ, ਥੱਲੇ ਤੋਂ ਇੱਕ ਕੁਆਲਿਟੀ ਇੰਸਪੈਕਟਰ ਤੋਂ ਲੈ ਕੇ ਉੱਪਰ ਤੱਕ ਪੈਸੇ ਸਾਰੇ ਭੇਜੇ ਜਾਂਦੇ ਨੇ।
ਤੁਸੀਂ ਇਹ ਦੱਸੋ ਜੀ, ਜਿਵੇਂ ਇਹਨਾਂ ਨੇ ਦੱਸਿਆ ਕਿ ਜਿਵੇਂ ਕਿਹੜੇ ਕਿਹੜੇ ਅਫਸਰਾਂ ਦੀ ਇਨਵੋਲਵਮੈਂਟ ਹੈ, ਤੇ ਫਿਰ ਰੁਕੇਗਾ ਕਿਵੇਂ, ਨੱਥ ਕਿਵੇਂ ਪੈਣੀ ਹੈ ਇਹਨੂੰ?
ਨੱਥ ਪੈ ਜੂਗੀ ਜਦੋਂ ਤੁਸੀਂ ਤੁਹਾਡੇ ਮਾਧਿਅਮ ਰਾਹੀਂ ਨੱਥ ਪੈ ਜੂਗੀ, ਇਹ ਗੱਲ ਪਹੁੰਚੂਗੀ ਔਰ ਬਹੁਤ ਜਲਦੀ ਇਹਨਾਂ ਦਾ ਪਰਦਾਫਾਸ਼ ਹੋ ਜਾਊਗਾ। ਕੋਈ 10-15% ਹੀ ਰਹਿ ਗਏ ਆਫੀਸਰ ਜਿਨ੍ਹਾਂ ਦੇ ਮੂੰਹ ਨੂੰ ਖੂਨ ਲੱਗਿਆ, ਉਹ ਨੱਥ ਪੈ ਜੂਗੀ।
ਤਾਂ ਕੇਂਦਰ ਤੱਕ ਕੋਈ ਚਿੱਠੀ ਵੀ ਲਿਖੀ ਹੈ ਮੰਤਰੀ ਨੂੰ?
ਨਹੀਂ, ਚਿੱਠੀ ਨਹੀਂ ਲਿਖੀ ਹਾਲੇ। ਅਸੀਂ CMD ਨੂੰ, ਸਾਡਾ ਬੰਦ ਹੈ, CMD ਸਾਹਿਬ ਨੂੰ ਅਸੀਂ ਲਿਖਤਾ ਦਿੱਲੀ।
ਜੀ, ਸ਼ੁਕਰੀਆ ਜੀ। ਤਾਂ ਜਿਹੜੇ ਪੰਜਾਬ ਰਾਈਸ ਮਿਲਰਸ ਐਸੋਸੀਏਸ਼ਨ ਵਾਲੇ ਆਗੂ ਨੇ ਜਾਂ ਲੋਕ ਨੇ ਜਿਹੜੇ ਇਸ ਧੰਦੇ ਨਾਲ ਸਿੱਧੇ ਤੌਰ ਤੇ ਕੰਮ ਨਾਲ ਜੁੜੇ ਹੋਏ ਹੈ, ਉਹਨਾਂ ਨੂੰ ਦਿੱਕਤ ਕੀ ਆ ਰਹੀ ਹੈ? ਇਹਨਾਂ ਦਾ ਕਹਿਣਾ ਹੈ ਕਿ ਜਿਹੜੇ ਕਈ ਕਰਪਟ ਅਫਸਰ ਹੈ, ਜਿਨ੍ਹਾਂ ਨੇ ਕਈ ਢੰਗ ਤਰੀਕੇ ਲੱਭ ਲਏ ਨੇ ਕਿ ਕਿਵੇਂ ਪੈਸਾ ਲੁੱਟਣਾ ਇਹਨਾਂ ਮਿੱਲਾਂ ਤੋਂ, ਔਰ ਇਹਨਾਂ ਮਿੱਲਾਂ ਦੇ ਨਾਲ ਮਜ਼ਦੂਰੀ ਵੀ ਜੁੜੀ ਹੈ, ਕਿਸਾਨ ਵੀ ਜੁੜਿਆ, ਆੜ੍ਹਤੀਆ ਵਰਗ ਵੀ ਜੁੜਿਆ, ਤੇ ਇਸ ਕਰਕੇ ਇਹਨਾਂ ਨੇ ਕਿਹਾ ਕਿ ਸਾਰਿਆਂ ਤੇ ਪ੍ਰਭਾਵ ਪੈਂਦਾ ਤੇ ਇਸ ਤੋਂ ਛੁਟਕਾਰਾ ਸਾਨੂੰ ਮਿਲਣਾ ਚਾਹੀਦਾ। ਤੇ ਇਹਨਾਂ ਨੇ ਖੁੱਲ੍ਹ ਕੇ ਜੀ ਆਪਣੀ ਗੱਲ ਜਿਹੜੀ ਹੈ ਸਾਹਮਣੇ ਰੱਖੀ ਹੈ ਮੀਡੀਆ ਦੇ ਕਿ ਜਿਹੜੇ ਕਰਪਟ ਅਫਸਰ ਹੈ ਉਹਨਾਂ ਦੇ ਉੱਤੇ ਨੱਥ ਜ਼ਰੂਰ ਪੈਣੀ ਚਾਹੀਦੀ ਹੈ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਗਾ, ABC Punjab, Chandigarh.